ਜੀ ਸਾਰਿਆਂ ਨੂੰ। ਅੱਜ ਮੈਂ ਦੱਸਣਾ ਚਾਹੁੰਦੀ ਹਾਂ ਵੀ ਇੱਕ ਵਿਧਵਾ ਲੜਕੀ ਨੂੰ ਕਿਵੇਂ ਆਪਦਾ ਭਰਾ ਕੈਨੇਡਾ 'ਚ ਲੈ ਜਾਂਦਾ ਅਤੇ ਉੱਥੇ ਜਾ ਕੇ ਕੀ ਹੁੰਦਾ ਉਹਦੇ ਨਾਲ। ਇੱਕ ਪਰਿਵਾਰ ਲੁਧਿਆਣੇ ਦੇ ਵਿੱਚ ਵੱਸਦਾ ਹੁੰਦਾ ਗੁਰਜੰਟ ਸਿੰਘ ਦੇ ਨਾਂ ਦਾ। ਉਹਨਾਂ ਦੀ ਇੱਕ ਪ੍ਰੀਤ ਨਾਂ ਦੀ ਕੁੜੀ ਹੁੰਦੀ ਹੈ, ਬਹੁਤ ਸੋਹਣੀ ਕੁੜੀ ਹੁੰਦੀ ਹੈ। ਉਸ ਦੇ ਜਦੋਂ ਉਹ ਜਵਾਨ ਹੋ ਜਾਂਦੀ ਆ ਨਾ, ਅਤੇ ਉਸ ਦੇ ਗੁਰਜੰਟ ਸਿੰਘ ਦਾ ਇੱਕ ਦੋਸਤ ਆਉਂਦਾ ਅਤੇ ਉਹ ਕਹਿਣ ਲੱਗਦਾ ਵੀ ਆਪਣੀ ਗੁੜੀਆ ਨੂੰ ਨਾ ਕਿਸੇ ਨੇ ਨਾ ਵਿਆਹ ਦੇ ਵਿੱਚ ਵੇਖਿਆ ਸੀ, ਮੇਰੇ ਦੋਸਤ ਦੇ ਮੁੰਡੇ ਵਾਸਤੇ ਰਿਸ਼ਤਾ ਲੱਭਦੇ ਆ ਅਤੇ ਉਹਨਾਂ ਨੇ ਇੱਕ ਵਿਆਹ ਦੇ ਵਿੱਚ ਉਹਨੂੰ ਵੇਖਿਆ ਸੀ ਅਤੇ ਉਹ ਕਹਿੰਦੇ ਵੀ ਅਸੀਂ ਕੁਛ ਨਹੀਂ ਲੈਣਾ, ਸਾਨੂੰ ਕੁੜੀ ਦਾ ਸੁਭਾਅ ਵਧੀਆ ਲੱਗਿਆ ਅਤੇ ਅਸੀਂ ਉਸ ਕੁੜੀ ਦਾ ਰਿਸ਼ਤਾ ਲੈਣਾ ਚਾਹੁੰਦੇ ਹਾਂ। ਉਹ ਕਹਿੰਦਾ ਵੀ ਉਹ ਤਾਂ ਐਡੇ ਤਕੜੇ ਆ ਅਤੇ ਵੀ ਮੈਂ ਬਹੁਤ ਗਰੀਬ ਹਾਂ ਅਤੇ ਇਸ ਤਰ੍ਹਾਂ ਮੈਂ ਆਪਣੀ ਲੜਕੀ ਦਾ ਰਿਸ਼ਤਾ ਕਿਵੇਂ ਕਰ ਸਕਦਾ। ਚਲੋ ਜੀ, ਇੱਕ ਦਿਨ ਉਹ ਵੇਖਣ ਵਾਸਤੇ ਚਲੇ ਜਾਂਦੇ ਆ ਅਤੇ ਘਰ ਆ ਕੇ ਸੋਚਦਾ ਵੀ ਦੂਜੇ ਭਰਾ ਤਾਂ ਉਹਦੇ ਸਾਰੇ ਵਧੀਆ ਬੋਲ ਰਹੇ ਸੀ, ਸਿਰਫ ਇੱਕ ਉਹ ਬਹੁਤ ਘੱਟ ਬੋਲ ਰਿਹਾ ਸੀ, ਪਤਾ ਨਹੀਂ ਕੀ ਗੱਲ ਸੀ। ਉਹ ਦੂਸਰੇ ਦਿਨ, ਤੀਜੇ ਦਿਨ ਆਪਦੇ ਬੇਟਿਆਂ ਨੂੰ ਭੇਜ ਦਿੰਦਾ, ਜਾਓ ਤੁਸੀਂ, ਮਾਸੀ ਦੇ ਮੁੰਡੇ ਹੁੰਦੇ ਉਹਨਾਂ ਨੂੰ ਭੇਜਦਾ, ਜਾ ਵੇਖ ਕੇ ਆਓ ਵੀ ਮੁੰਡਾ ਕਾਹਤੋਂ ਨਹੀਂ ਬੋਲਦਾ। ਚਲੋ ਜੀ, ਉਹ ਜਾਂਦੇ ਆ ਅਤੇ ਜਦੋਂ ਵੇਖ ਕੇ ਆਉਂਦੇ ਆ ਤਾਂ ਉਹ ਕਹਿੰਦੇ, ਨਹੀਂ, ਤੁਹਾਨੂੰ ਐਵੇਂ ਭੁਲੇਖਾ ਪੈਂਦਾ, ਮੁੰਡਾ ਬਹੁਤ ਸਿਆਣਾ ਅਤੇ ਉਹ ਦੂਜੇ ਭਰਾ ਬੋਲਦੇ ਆ, ਇਹ ਘੱਟ ਬੋਲਦਾ। ਚਲੋ ਜੀ, ਰਿਸ਼ਤਾ ਪੱਕਾ ਹੋ ਜਾਂਦਾ ਅਤੇ ਕੁੜੀ ਵਿਆਹ ਕੇ ਸਹੁਰਿਆਂ ਦੇ ਘਰ ਚਲੀ ਜਾਂਦੀ ਹੈ। ਜਦੋਂ ਕੁੜੀ ਸਹੁਰਿਆਂ ਦੇ ਘਰ ਚਲੀ ਜਾਂਦੀ ਹੈ ਨਾ, ਅਤੇ ਉਹ ਮੁੰਡਾ ਜਿਹੜਾ ਹੁੰਦਾ ਜੱਸ ਹੁੰਦਾ, ਜੱਸ ਦੇ ਨਾਂ ਦਾ ਮੁੰਡਾ ਹੁੰਦਾ ਜਿਹੜਾ, ਉਹ ਮੁੰਡਾ ਬਹੁਤ ਹੀ ਇਹ ਜਿਹੇ ਉਦਾਸ ਮਨ ਦੇ ਨਾਲ ਉਸ ਦੇ ਕਮਰੇ ਵਿੱਚ ਜਾਂਦਾ ਅਤੇ ਉਹ ਵੇਖ ਕੇ ਹੈਰਾਨ ਹੁੰਦੀ ਆ, ਕਿਉਂਕਿ ਉਹ ਬੜੀ ਖੁਸ਼ੀ ਦੇ ਵਿੱਚ ਬੈਠੀ ਹੁੰਦੀ ਆ ਵੀ ਮੈਂ ਕਿੱਡੇ ਬਾਦਸ਼ਾਹ ਦੇ ਘਰ ਆ ਗਈ, ਕਿੰਨਾ ਰਾਜ ਮਹਿਲ ਹੈ, ਕਿੱਡਾ ਘਰ ਬਾਰ ਹੈ, ਕਿੰਨਾ ਖੁਸ਼ੀਆਂ ਨਾਲ ਮੇਰਾ ਉਹਨਾਂ ਨੇ ਸਵਾਗਤ ਕੀਤਾ। ਅਤੇ ਜਦੋਂ ਉਹਦੇ ਹਸਬੈਂਡ ਜਾਂਦੇ ਆ ਤਾਂ ਉਹ ਮੂੰਹ ਉਦਾਸ ਜਿਹੇ ਨਾਲ ਜਾਂਦੇ ਆ, ਤਾਂ ਉਹ ਪੁੱਛਦੀ ਆ ਵੀ ਕੀ ਗੱਲ, ਤੁਸੀਂ ਇੰਨੇ ਉਦਾਸ ਕਿਉਂ ਆ? ਉਹ ਕਹਿੰਦਾ ਵੀ ਮੈਂ ਤੈਨੂੰ ਦੱਸ ਨਹੀਂ ਸਕਦਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਉਹ ਕਹਿੰਦੀ, ਦੱਸੋ, ਛੇਤੀ ਦੱਸੋ। ਉਹ ਕਹਿੰਦਾ ਵੀ ਤੂੰ ਪਹਿਲਾਂ ਵੀ ਇਹ ਕੋਈ ਨਿਸ਼ਚਾ ਲੈ ਲੈਣਾ ਸੀ ਜਾਂ ਮੇਰੇ ਨਾਲ ਵਿਆਹ ਕਰਨ ਤੋਂ ਪਹਿਲਾਂ। ਉਹ ਕਹਿੰਦੀ ਵੀ ਉਹ ਤਾਂ ਟਾਈਮ ਲੰਘ ਗਿਆ, ਹੁਣ ਤਾਂ ਮੈਂ ਤੇਰੀ ਪਤਨੀ ਬਣ ਚੁੱਕੀ ਹਾਂ, ਤੇਰੇ ਘਰ ਆ ਗਈ ਹਾਂ, ਹੁਣ ਤੁਸੀਂ ਮੈਨੂੰ ਦੱਸੋ ਕੀ ਗੱਲ ਹੈ। ਉਸ ਨੇ ਦੱਸਿਆ ਵੀ ਕਹਿੰਦਾ ਮੇਰੇ ਨਾ ਫੇਫੜਿਆਂ ਦਾ ਕੈਂਸਰ ਹੈਗਾ ਅਤੇ ਡਾਕਟਰ ਨੇ ਸਿਰਫ 4 ਮਹੀਨਿਆਂ ਵਾਸਤੇ ਹੀ ਮੈਨੂੰ ਕਿਹਾ ਵੀ 4 ਮਹੀਨੇ ਤੂੰ ਬਚ ਸਕਦਾ, ਅਤੇ ਮੇਰੇ ਮਾਂ ਪਿਓ ਨੇ ਤੇਰੇ ਨਾਲ ਬਹੁਤ ਬੇਇਨਸਾਫੀ ਕੀਤੀ ਹੈ, ਤੇਰਾ ਰਿਸ਼ਤਾ ਲੈ ਕੇ ਅਤੇ ਵੀ ਤੈਨੂੰ ਵਿਆਹ ਕੇ ਲਿਆਂਦਾ। ਅਤੇ ਉਹ ਕਹਿੰਦੀ ਵੀ ਹੁਣ ਤਾਂ ਕੋਈ ਪਛਤਾਉਣ ਦਾ ਕੋਈ ਫਾਇਦਾ ਨਹੀਂ ਗਾ, ਮੈਂ ਜਿੰਨਾ ਚਿਰ ਤੁਸੀਂ ਹੈ, ਮੈਂ ਤੁਹਾਡੀ ਪਤਨੀ ਬਣ ਕੇ ਰਹੂੰਗੀ। ਅਤੇ ਉਹ ਕਹਿੰਦੀ, ਕੋਈ ਗੱਲ ਨਹੀਂ, ਆਪਾਂ ਇਲਾਜ ਵੀ ਕਰਾਵਾਂਗੇ ਤੁਹਾਡਾ ਅਤੇ ਤੁਸੀਂ ਠੀਕ ਹੋ ਜਾਓਗੇ। ਕਹਿੰਦਾ, ਨਹੀਂ, ਮੈਂ ਠੀਕ ਨਹੀਂ ਹੋ ਸਕਦਾ, ਕਿਉਂਕਿ ਮੇਰੇ ਮਾਂ ਪਿਓ ਨੇ ਬਹੁਤ ਪੈਸਾ ਲਾ ਤਾ ਆਪਣੇ ਘਰ ਦੇ ਵਿੱਚ, ਇੰਨਾ ਪੈਸਾ ਜਿੰਨਾ ਓਨਾ ਦੱਬੀ ਗਏ, ਪਰ ਮੈਨੂੰ ਆਰਾਮ ਨਹੀਂ ਆਇਆ। ਉਹ ਕਹਿੰਦੀ, ਕੋਈ ਗੱਲ ਨਹੀਂ, ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਇਸ ਤਰ੍ਹਾਂ ਸਮਾਂ ਬੀਤਦਾ ਗਿਆ, ਉਹੀ 4 ਮਹੀਨੇ ਆ ਗਏ, ਕਿਉਂਕਿ ਉਹ ਆਪਦੇ ਪੇਕਿਆਂ ਦੇ ਘਰੇ ਵੀ ਨਹੀਂ ਗਈ ਸੀ, ਕਿਉਂਕਿ ਉਹ ਸੋਚਦੀ ਸੀ ਵੀ ਜੇ ਮੈਂ ਆਪਦਾ ਸਮਾਂ ਆਪਦੇ ਪੇਕਿਆਂ ਦੇ ਘਰੇ ਬਿਤਾਊਂਗੀ ਤਾਂ ਕਿਉਂ ਨਾ ਮੈਂ ਇਹਦੇ ਜੱਸ ਦੇ ਨਾਲ ਹੀ ਆਪਦਾ ਟਾਈਮ ਗੁਜ਼ਾਰਾਂ। ਉਹ ਨਹੀਂ ਗਈ ਸੀ ਅਤੇ ਇਸ ਕਰਕੇ ਉਹਨਾਂ ਨੂੰ ਇਹ ਸੀਗਾ, ਉਹਦੇ ਮੁੰਡੇ ਦੇ ਮਾਂ ਬਾਪ ਨੂੰ ਇਹ ਸੀ ਵੀ ਚਲੋ ਇਹ ਕਿਸੇ ਬੱਚੇ ਦੀ ਮਾਂ ਬਣ ਜੂਗੀ ਅਤੇ ਚੱਲ ਇਸ ਕਰਕੇ ਸਾਡੇ ਸੰਪਤੀ ਦਾ ਮਾਲਕ ਬਣ ਜੂਗਾ ਕੋਈ ਨਾ ਕੋਈ। ਉਹ ਨਾ ਹੋ ਸਕਿਆ ਅਤੇ ਉਸ ਮੁੰਡੇ ਦੀ 4 ਮਹੀਨਿਆਂ ਦੇ ਬਾਅਦ ਮੌਤ ਹੋ ਜਾਂਦੀ ਹੈ ਅਤੇ ਉਹ ਬਹੁਤ ਰੋਂਦੀ ਹੈ, ਬਹੁਤ ਰੋਂਦੀ ਹੈ। ਆਖਿਰ ਉਹ ਫਿਰ ਵੀ ਉਸ ਘਰ ਦੇ ਵਿੱਚੋਂ ਨਹੀਂ ਆਉਣਾ ਚਾਹੁੰਦੀ, ਕਿਉਂਕਿ ਉਹਨੂੰ ਪਤਾ ਹੁੰਦਾ ਮੇਰੇ ਪਤੀ ਦਾ ਘਰ ਆ, ਮੈਂ ਇੱਥੇ ਹੀ ਰਹਿਣਾ ਚਾਹੁੰਦੀ ਹਾਂ। ਪਰ ਫਿਰ ਵੀ ਉਹਦੀ ਸੱਸ ਸਹੁਰਾ ਉਹਨੂੰ ਘਰੋਂ ਕੱਢ ਦਿੰਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਕਿਤੇ ਇਹ ਨਾ ਹੋਵੇ ਵੀ ਸਾਡੇ ਜੱਸ ਦੀ ਸੰਪਤੀ ਸਾਰੀ ਇਹ ਆਪਦੇ ਨਾਂ ਨਾ ਕਰਾ ਲਵੇ। ਉਹ ਆਪਦੀ ਧੀ ਦੇ ਅਤੇ ਦੋਹਤੀ ਦੇ ਨਾਂ 'ਤੇ ਸਾਰਾ ਕੁਛ ਕਰਾ ਦਿੰਦੇ ਆ ਅਤੇ ਉਹਨੂੰ ਘਰੋਂ ਕੱਢ ਦਿੰਦੇ ਆ। ਉਹ ਜਦੋਂ ਘਰੋਂ ਜਾਂਦੀ ਹੈ ਤਾਂ ਆਪਦੀ ਮਾਂ ਦੇ ਜਾ ਕੇ ਗਲ ਲੱਗਦੀ ਆ, ਮਾਂ ਨੂੰ ਸਾਰੀ, ਮਾਂ ਪਿਓ ਨੂੰ ਸਾਰੀ ਗੱਲ ਦੱਸਦੀ ਹੈ ਵੀ ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਸੀ, ਆਪਣੇ ਨਾਲ ਆਹ ਧੋਖਾ ਹੋਇਆ, ਆਪਣੇ ਤੁਹਾਡੇ ਦੋਸਤ ਨੇ ਪਾਪਾ ਆਹ ਧੋਖਾ ਕਰਾਇਆ ਆਪਣੇ ਨਾਲ। ਅਤੇ ਉਹ ਮਨ ਹੀ ਮਨ ਵਿੱਚ ਸੋਚਦੀ ਹੈ ਅਤੇ ਮਾਂ ਨੂੰ ਨਾ ਇਹ ਗੱਲਾਂ ਸੁਣਦੇ ਸਾਰ ਹੀ ਦੌਰਾ ਪੈ ਜਾਂਦਾ, ਮਾਂ ਉਸੇ ਟਾਈਮ ਹੀ ਖਤਮ ਹੋ ਜਾਂਦੀ। ਜਦੋਂ ਉਹ ਇੱਕ ਤਾਂ ਆਪਦੀ ਧੀ ਨੂੰ ਵੇਖਦਾ ਜੋ ਕਿ ਵਿਧਵਾ ਹੋ ਕੇ ਆ ਗਈ, ਇੱਕ ਆਪਦੇ ਘਰ ਵਾਲੀ ਨੂੰ ਪਈ ਨੂੰ ਵੇਖਦਾ ਜਿਹੜੀ ਕਿ ਮਰ ਚੁੱਕੀ ਹੁੰਦੀ ਹੈ। ਉਹ ਗੁਰਜੰਟ ਸਿੰਘ ਮਨ ਹੀ ਮਨ ਵਿੱਚ ਸੋਚਦਾ ਅਤੇ ਆਪਦੀ ਕੁੜੀ ਨੂੰ ਕਹਿੰਦਾ, ਪੁੱਤ, ਤੂੰ ਦਿਮਾਗ 'ਤੇ ਟੈਨਸ਼ਨ ਨਾ ਪਾ, ਤੂੰ ਮੇਰੀ ਸਾਰੀ ਜਾਇਦਾਦ ਦੀ ਮਾਲਕ ਤੂੰ ਹੈ, ਤੂੰ ਇਸ ਕੰਮ ਨੂੰ ਸਾਰੇ ਨੂੰ ਤੂੰ ਸੰਭਾਲ। ਉਹ ਕਹਿੰਦੀ, ਨਹੀਂ ਪਾਪਾ, ਮੇਰੇ ਤੋਂ ਇਹ ਨਹੀਂ ਸਾਰਾ ਕੁਛ ਸਾਂਭਣਾ। ਨਹੀਂ, ਕਹਿੰਦੇ, ਨਹੀਂ, ਤੇ ਸਾਰਾ ਤੇਰੇ ਨਾਂ 'ਤੇ ਕੀਤਾ ਜਾਊਗਾ। ਉਹ ਸਾਰਾ ਕੁਛ ਨਾ ਉਹਦਾ ਪਿਤਾ ਉਹਦੇ ਨਾਂ 'ਤੇ ਕਰਾ ਦਿੰਦਾ, ਉਹਦੇ ਬੱਚਾ ਨਹੀਂ ਹੋਇਆ ਹੁੰਦਾ, ਕਰਾ ਦਿੰਦਾ ਅਤੇ ਜਿਹੜਾ ਪਿਤਾ ਉਹ ਉਸ ਚਿਰ ਬਾਅਦ ਉਸ ਪਿਤਾ ਦੀ ਮੌਤ ਹੋ ਜਾਂਦੀ। ਸਾਰੀ ਜਾਇਦਾਦ ਇਹਦੀ, ਜਿਹੜੇ ਫੈਕਟਰੀਆਂ ਚੱਲਦੀਆਂ ਉਹਨਾਂ ਦੇ ਵਿੱਚ ਜਿਹੜੇ ਬੰਦੇ ਹੁੰਦੇ ਲੱਗੇ ਸਾਰੇ, ਉਹ ਜਦੋਂ ਫੈਕਟਰੀ ਦੇ ਵਿੱਚ ਜਾਂਦੀ, ਉੱਥੇ ਜਾ ਕੇ ਰੋਣ ਲੱਗ ਜਾਂਦੀ ਹੈ। ਜਦੋਂ ਰੋਂਦੀ ਆ ਤਾਂ ਉਸ ਦਾ ਜਿਹੜਾ ਪਿਤਾ ਪਿਤਾ ਦੇ ਜਿਹੜੇ ਉਹ ਬੰਦੇ ਹੁੰਦੇ ਆ, ਉਹ ਕਹਿੰਦੇ ਵੀ ਤੁਸੀਂ ਸਾਨੂੰ ਪਿਤਾ ਸਮਝੋ, ਅਸੀਂ ਤੇਰੇ ਨਾਲ ਪਿਤਾ ਬਣ ਕੇ ਤੇਰਾ ਸਾਰਾ ਕੰਮ ਸੰਭਾਲਾਂਗੇ। ਜਿਵੇਂ ਅਸੀਂ ਗੁਰਜੰਟ ਸਿੰਘ ਨਾਲ ਕੰਮ ਕਰਦੇ ਸੀ, ਉਸੇ ਤਰ੍ਹਾਂ ਤੇਰਾ ਕੰਮ ਸਾਂਭਾਂਗੇ। ਉਹ ਜੀ ਉਸੇ ਤਰ੍ਹਾਂ ਕੰਮ ਸਾਂਭਣ ਲੱਗ ਜਾਂਦੇ ਅਤੇ ਇੱਕ ਦਿਨ ਉਹਨੂੰ ਨਾ ਕੈਨੇਡਾ ਤੋਂ ਇੱਕ ਕਾਲ ਆਉਂਦੀ ਆ ਅਤੇ ਉਹ ਉਹਦੀ ਮਾਸੀ ਦੇ ਮੁੰਡੇ ਦੀ ਹੁੰਦੀ ਆ, ਉਹਦੇ ਆਪਦੇ ਭਰਾ ਨਹੀਂ ਹੁੰਦਾ। ਮਾਸੀ ਦੇ ਮੁੰਡੇ ਨੂੰ ਪਤਾ ਹੁੰਦਾ ਵੀ ਇਹਦੇ ਕੋਲ ਜਾਇਦਾਦ ਬਹੁਤ ਹੈਗੀ ਆ, ਕਿਉਂ ਨਾ ਮੈਂ ਇਹ ਹੜੱਪ ਕਰ ਲਾਂ। ਉਹ ਉਸਨੂੰ ਕਹਿੰਦਾ ਵੀ ਤੂੰ ਨਾ, ਤੇਰਾ ਮੈਂ ਵੀਜ਼ਾ ਭੇਜਦਾ ਵੀ ਤੂੰ ਕੈਨੇਡਾ 'ਚ ਆ ਜਾ। ਉਹ ਕਹਿੰਦੀ, ਨਹੀਂ, ਮੈਂ ਨਹੀਂ ਆਉਣਾ, ਮੈਂ ਆਪਦੇ ਬਾਪ ਵਾਲਾ ਸਮਾਨ ਸਾਂਭੂਗੀ ਸਾਰਾ ਫੈਕਟਰੀ। ਉਹ ਕਹਿੰਦਾ, ਨਹੀਂ, ਤੂੰ ਇਕੱਲੀ ਨਹੀਂ, ਤੈਨੂੰ ਮੈਂ ਰੱਖਣਾ ਚਾਹੁੰਦਾ। ਉਹ ਐਂ ਕਰਕੇ ਬਹੁਤ ਮਿੰਨਤਾਂ ਕਰਦੀ ਹੈ ਅਤੇ ਉਹ ਵੀਜ਼ਾ ਭੇਜ ਦਿੰਦਾ। ਵੀਜ਼ਾ ਉਹਦੇ ਘਰੇ ਪਹੁੰਚ ਜਾਂਦਾ। ਫਿਰ ਵੀ ਉਹ ਪੁੱਛਦਾ ਵੀ ਵੀਜ਼ਾ ਤੈਨੂੰ ਮਿਲ ਗਿਆ ਉਹਦਾ ਮਾਸੀ ਦਾ ਮੁੰਡਾ? ਉਹ ਕਹਿੰਦੀ ਨਹੀਂ, ਵੀਜ਼ਾ ਉਹਨੂੰ ਮਿਲ ਗਿਆ ਹੁੰਦਾ। ਫਿਰ ਉਹ ਉਸ ਭਾਈ ਨਾਲ ਗੱਲ ਕਰਦੇ ਜਿਹਨੇ ਉਹ ਵੀਜ਼ਾ ਭੇਜਿਆ ਹੁੰਦਾ। ਉਹ ਕਹਿੰਦੇ ਜੀ ਵੀਜ਼ਾ ਅਸੀਂ ਦੇ ਆਏ ਹਾਂ। ਉਹ ਫਿਰ ਗੱਲ ਕਰਦਾ ਵੀ ਤੂੰ ਪ੍ਰੀਤ, ਤੈਨੂੰ ਵੀਜ਼ਾ ਮਿਲ ਚੁੱਕਿਆ ਅਤੇ ਤੂੰ ਇੱਥੋਂ ਚੜ੍ਹ ਜਾ, ਅੱਗੋਂ ਅਸੀਂ ਤੈਨੂੰ ਲੈਣਾ। ਉਹ ਕਹਿੰਦੀ, ਨਹੀਂ, ਮੈਂ ਨਹੀਂ ਆਉਣਾ। ਫਿਰ ਇੱਕ ਦਿਨ ਉਹ ਆਪ ਹੀ ਇੱਥੇ ਆ ਕੇ ਉਹਨੂੰ ਨਾਲ ਲੈ ਕੇ ਚਲਾ ਜਾਂਦਾ। ਚਲਾ ਜਾਂਦਾ ਅਤੇ ਉੱਥੇ ਜਾ ਕੇ ਉਹ ਬੜਾ ਜਵਾਕ ਜੋ ਬੱਚੇ ਹੁੰਦੇ ਜਿਹੜੇ, ਉਹ ਉਹਨਾਂ ਨੂੰ ਆਖਦੇ ਤੇਰੀ ਭੂਆ ਅਤੇ ਘਰ ਵਾਲੀ ਵੀ ਹਾਂ ਇਹ ਇਹਨਾਂ ਦੀ ਤੇਰੀ ਨਨਾਣ ਅਤੇ ਵਧੀਆ ਖੁਸ਼ੀ ਖੁਸ਼ੀ ਉਹ ਸਾਰੇ ਜਣੇ ਸਮਾਂ ਬਿਤਾਉਂਦੇ ਆ। ਪਤਾ ਹੀ ਹੁੰਦਾ ਉਹਨਾਂ ਨੂੰ ਵੀ ਅਸੀਂ ਸਾਰੀ ਜਾਇਦਾਦ ਤਾਂ ਇਹਦੀ ਅਸੀਂ ਆਪਦੇ ਨਾਂ 'ਤੇ ਲਵਾ ਲਿਆਂਦੀ ਆ। ਉਹ ਅੰਦਰੋਂ ਅੰਦਰ ਬੜਾ ਖੁਸ਼ ਹੁੰਦੇ ਆ ਅਤੇ ਉਹ ਕਰਦੇ ਕਰਾਉਂਦੇ ਉਹ ਬੱਚਿਆਂ ਨੂੰ ਨੇੜੇ ਨਹੀਂ ਕਰਦੀ ਆਪਦੇ ਵੀ ਐਂ ਨਾ ਹੋਵੇ ਕਿਤੇ ਭਾਬੀ ਮੈਨੂੰ ਐਂ ਨਾ ਕਹਿ ਦੇ ਵੀ ਤੂੰ ਬੱਚਿਆਂ ਨੂੰ ਨਾਲ ਕਾਹਤੋਂ ਲਾਉਂਦੀ। ਅਤੇ ਫਿਰ ਉਹਦੀ ਭਾਬੀ ਕਹਿ ਦਿੰਦੀ ਆ ਵੀ ਤੂੰ ਇਹਨਾਂ ਦੀ ਭੂਆ, ਤੂੰ ਇਹਨਾਂ ਨੂੰ ਨਾਲ ਲਾ ਕੇ ਪਿਆਰ ਕਰ। ਫਿਰ ਉਹ ਪਿਆਰ ਕਰਨ ਲੱਗ ਜਾਂਦੀ, ਬੱਚੇ ਬਹੁਤ ਉਹਦਾ ਕਰਦੇ ਆ। ਇਹ ਸਮਾਂ ਬੀਤਦਾ ਜਾਂਦਾ ਅਤੇ ਇੱਕ ਦਿਨ ਉਹ ਕਹਿੰਦੀ ਵੀ ਮੈਨੂੰ ਤਾਂ ਨੌਕਰੀ ਛੱਡਣੀ ਪਊਗੀ ਬੱਚੇ ਸੰਭਾਲਣ ਵਾਸਤੇ। ਅਤੇ ਉਹ ਕੋਲੇ ਬੈਠੀ ਪ੍ਰੀਤ ਕਹਿੰਦੀ ਵੀ ਕਾਹਤੋਂ ਭਾਬੀ ਤੁਹਾਨੂੰ ਨੌਕਰੀ ਛੱਡਣੀ ਪਊਗੀ, ਤੁਸੀਂ ਆਪਦਾ ਕੰਮ ਕਰੋ, ਮੈਂ ਬੱਚੇ ਆਪੇ ਸਾਂਭੂਗੀ। ਉਹ ਬੱਚੇ ਸਾਂਭਦੀ ਸਾਂਭਦੀ ਸਾਰਾ ਘਰ ਦਾ ਕੰਮ ਕਰ ਲੈਂਦੀ, ਆਉਂਦਿਆਂ ਨੂੰ ਰੋਟੀ ਪਾਣੀ ਬਣਾ ਕੇ ਰੱਖ ਦਿੰਦੀ ਹੈ ਅਤੇ ਉਹ ਆਉਂਦੇ ਆ ਅਤੇ ਖਾ ਕੇ ਖੁਸ਼ ਹੋ ਕੇ ਪੈ ਜਾਂਦੇ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਇੱਕ ਦਿਨ ਉਹਨੂੰ ਨੀਂਦ ਨਾ ਆਈ ਕਿਉਂਕਿ ਉਹਦੇ ਪਿਤਾ ਦੀ ਬਰਸੀ ਸੀਗੀ। ਪਿਤਾ ਦੀ ਬਰਸੀ ਤੋਂ ਪਹਿਲਾਂ ਉਸਨੇ ਆਪਦੇ ਮਾਸੀ ਦੇ ਮੁੰਡੇ ਨੂੰ ਪੁੱਛਿਆ ਵੀ ਆਪਾਂ ਉਸਦਾ ਇੱਕ ਪਿਤਾ ਦਿਵਸ ਮਨਾਉਣਾ, ਆਪਾਂ ਮਨਾ ਲਈਏ। ਉਹ ਕਹਿੰਦਾ, ਨਹੀਂ, ਇੱਥੇ ਨਹੀਂ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ, ਤੂੰ ਆਪਦੇ ਆਪ ਕੋਈ ਪਾਠ ਪੂਜਾ ਕਰ ਲੈ, ਇਸ ਹਿਸਾਬ ਨਾਲ ਤੇਰਾ ਉਹ ਹੋ ਜਾਏਗਾ।
ਉਹਦੇ ਮਨ 'ਚ ਬਹੁਤ ਉਦਾਸ ਹੁੰਦੀ ਹੈ ਵੀ ਇਹ ਮੇਰੀ ਗੱਲ ਨੂੰ ਠੁਕਰਾ ਦਿੱਤਾ ਗਿਆ ਉਹਨਾਂ ਵੱਲੋਂ। ਮਨ ਹੀ ਮਨ ਵਿੱਚ ਸੋਚਦੀ ਹੈ ਅਤੇ ਫਿਰ ਉਹ ਆਉਂਦੇ ਆ ਉਸੇ ਦਿਨ ਜਿੱਦੇ ਉਹਦੇ ਪਿਓ ਦੀ ਬਰਸੀ ਹੁੰਦੀ ਹੈ। ਕਹਿੰਦੇ, ਅਸੀਂ ਤਾਂ ਖਾਣਾ ਖਾ ਆਂਦੇ, ਪ੍ਰੀਤ ਤੂੰ ਸਾਡਾ ਖਾਣਾ ਨਾ ਬਣਾਈਂ। ਉਹਦੇ ਮਨ 'ਚ ਇਹ ਹੁੰਦਾ ਵੀ ਇਹਨਾਂ ਨੂੰ ਇਹ ਨਹੀਂ ਆਉਂਦਾ ਕਿ ਅੱਜ ਮੇਰਾ ਖਾਣਾ ਖਾਣ ਨੂੰ ਕਿਵੇਂ ਜੀਅ ਕਰੂਗਾ, ਤੁਸੀਂ ਸਭ ਖਾਣਾ ਬਣਾਉਂਦੇ, ਮੈਨੂੰ ਵੀ ਖਵਾਉਂਦੇ, ਪਰ ਉਹ ਖਾਣਾ ਨਹੀਂ ਖਾਂਦੀ। ਸੋਚਦੀ ਰਹਿੰਦੀ, ਸਾਰੀ ਰਾਤ ਪੈ ਜਾਂਦੀ ਹੈ। ਪੈ ਜਾਂਦੀ ਹੈ ਅਤੇ ਉਹਨਾਂ ਜਵਾਕਾਂ ਦੇ ਨਾਲ ਨੀਂਦ ਨਹੀਂ ਆਉਂਦੀ ਅਤੇ ਉੱਠ ਕੇ ਨਾ ਬਾਹਰ ਤੁਰਨ ਲੱਗ ਜਾਂਦੀ। ਜਦੋਂ ਬਾਹਰ ਤੁਰਨ ਲੱਗਦੀ ਹੈ ਨਾ, ਤਾਂ ਹਾਸੇ ਦੀ ਆਵਾਜ਼ ਆਉਂਦੀ ਹੈ ਭਰਜਾਈ ਦੀ। ਉੱਚੀ ਉੱਚੀ ਹੱਸ ਰਹੀ ਹੁੰਦੀ ਹੈ ਭਰਜਾਈ ਅਤੇ ਨਾਲੇ ਗੱਲਾਂ ਕਰ ਰਹੀ ਹੁੰਦੀ ਹੈ। ਉਹ ਕਹਿ ਰਹੀ ਹੁੰਦੀ ਹੈ, ਆਪਾਂ ਨੂੰ ਤਾਂ ਨਾ ਮੁਫਤ ਦੀ ਨੌਕਰਾਣੀ ਮਿਲੀ, ਤੂੰ ਤਾਂ ਕਮਾਲ ਹੀ ਕਰਤੀ, ਨਾਲੇ ਇੰਨੀ ਜਾਇਦਾਦ ਲਿਆ, ਨਾਲੇ ਨੌਕਰ ਨਹੀਂ ਲਿਆ। ਉਹ ਸਾਰਾ ਕੁਛ ਸੁਣ ਲੈਂਦੀ ਹੈ। ਮਨ ਹੀ ਮਨ ਵਿੱਚ ਸੋਚਦੀ ਹੈ ਵੀ ਇਹ ਤਾਂ ਮੇਰੀ ਜਾਇਦਾਦ ਵੀ ਲਵਾ ਲਈ ਇਹਨਾਂ ਦੇ ਨਾਂ 'ਤੇ, ਇਹਨਾਂ ਨੇ ਆਪਦੇ ਨਾਂ 'ਤੇ, ਅਤੇ ਨਾਲੇ ਮੈਨੂੰ ਨੌਕਰ ਨਹੀਂ ਸਮਝਦੇ ਆ। ਉਹ ਜੋ ਅਗਲੇ ਦਿਨ ਮਨ ਹੀ ਮਨ ਵਿੱਚ ਗੱਲ ਰੱਖਦੀ ਹੈ, ਦੋ ਕੁ ਦਿਨ ਰੋਟੀ ਬਣਾਉਂਦੀ, ਤੀਜੇ ਦਿਨ ਉਹ ਬੱਚਿਆਂ ਨਾਲ ਖੇਡਣ ਲੱਗ, ਰੋਟੀ ਨਹੀਂ ਬਣਾਉਂਦੀ। ਉਹ ਆਪ ਉਹਦੀ ਭਰਜਾਈ ਕਮਲ ਬਹੁਤ ਉਹਨੂੰ ਬੋਲਦੀ ਹੈ ਮੰਦਾ ਚੰਗਾ, ਤੇਰੇ ਤੋਂ ਰੋਟੀ ਨਹੀਂ ਬਣੀ, ਤੈਨੂੰ ਅਸੀਂ ਕਿਵੇਂ ਖਵਾਈਏ, ਤੈਨੂੰ ਆਹ ਕਰੀਏ, ਤੈਨੂੰ ਆਹ ਕਰੀਏ। ਗੱਲਾਂ ਸੁਣੀ ਗਈ, ਸੁਣਦੀ ਗਈ ਅਤੇ ਇੱਕ ਦਿਨ ਉਹ ਕਹਿੰਦੀ ਆਪਦੇ ਭਰਾ ਨੂੰ, ਕਹਿੰਦੀ ਜੀ ਮੈਂ ਤਾਂ ਨਾ ਵੀ ਇੱਥੇ ਕੋਈ ਕੋਰਸ ਕਰਨਾ ਚਾਹੁੰਦੀ ਹਾਂ। ਅਤੇ ਉਹ ਕਹਿੰਦਾ, ਤੂੰ ਕੋਰਸ ਕਰਕੇ ਕੀ ਕਰਨਾ? ਕਹਿੰਦੀ, ਨਹੀਂ, ਮੈਂ ਇੱਥੇ ਪੱਕੀ ਨੌਕਰੀ 'ਤੇ ਲੱਗ ਜੂੰਗੀ, ਨਾਲੇ ਤੁਹਾਨੂੰ ਸੌਖਾ ਹੋ ਜੂਗਾ, ਮੈਂ ਆਪਦੇ ਪੈਰਾਂ 'ਤੇ ਖੜ੍ਹੀ ਹੋ ਜੂੰਗੀ। ਉਹ ਕਹਿੰਦੇ, ਚਲੋ ਠੀਕ ਆ। ਉਹ 2 ਘੰਟੇ ਦੀ ਕਲਾਸ ਲਾ ਕੇ ਘਰੇ ਆ ਜਾਂਦੀ ਸੀ। ਆਉਂਦੀ ਰਹੀ ਅਤੇ ਇੱਕ ਦਿਨ ਉਹ ਬਹੁਤ ਲੇਟ ਆਈ, ਕਿਉਂਕਿ ਉੱਥੇ ਨਾ ਇੱਕ ਨੀਰੂ ਨਾਂ ਦਾ ਮੁੰਡਾ ਸੀਗਾ, ਉਹ ਉਹਨੂੰ ਇੱਕ ਦਿਨ ਪੁੱਛਣ ਲੱਗਿਆ ਵੀ ਤੂੰ ਇੰਨੀ ਉਦਾਸ ਕਿਉਂ ਰਹਿੰਦੀ? ਉਹ ਕਹਿੰਦੀ, ਨਹੀਂ, ਕੋਈ ਗੱਲ ਨਹੀਂ। ਨਹੀਂ, ਕਹਿੰਦਾ, ਤੂੰ ਉਦਾਸ ਰਹਿੰਦੀ ਹੈ। ਉਹਨੇ ਜਦੋਂ ਐਵੇਂ ਪੁੱਛਿਆ ਅਤੇ ਉਹ ਨਾ ਦੱਸਿਆ ਉਹਨੇ। ਕਈ ਦਿਨ ਉਹ ਆਪਸ ਵਿੱਚ ਮਾੜਾ ਮੋਟਾ ਮਿਲਦੇ ਰਹੇ, ਹੈਲੋ ਹੁੰਦੀ ਰਹੀ। ਇੱਕ ਦਿਨ ਉਹ ਵਾਹਵਾ ਚਿਰ ਗੱਲਾਂ ਕਰਦੇ ਰਹੇ ਅਤੇ ਉਹਨੇ ਸਾਰੀ ਗੱਲ ਆਪਦੀ ਘਰ ਦੀ ਸਾਰੀ ਗੱਲ ਦੱਸਤੀ ਆਪਦੇ ਮਾਂ ਪਿਓ ਤੱਕ। ਅਤੇ ਉਹਨੂੰ ਬੜਾ ਹੀ ਮਨ ਦੇ ਵਿੱਚ ਆਇਆ ਵੀ ਇੰਨੀ ਔਖੀ ਹੈ ਇਹ। ਉਹ ਕਹਿੰਦੀ ਵੀ ਮੈਂ, ਉਹ ਆਖਦਾ ਵੀ ਤੂੰ ਇੰਡੀਆ ਚਲੀ ਜਾ। ਉਹ ਕਹਿੰਦਾ ਵੀ ਮੈਂ ਇੰਡੀਆ ਤਾਂ ਜਾਵਾਂ ਜੇ ਮੇਰੇ ਕੋਲ ਪਾਸਪੋਰਟ ਹੋਣ, ਉਹ ਤਾਂ ਕਾਗਜ਼ ਪੱਤਰ ਸਾਰੇ ਮੇਰੇ ਮਾਸੀ ਦੇ ਮੁੰਡੇ ਕੋਲ ਆ। ਉਹ ਕਹਿੰਦੇ, ਤੂੰ ਐਂ ਕਰ, ਉਹਨਾਂ ਤੋਂ ਕਾਗਜ਼ ਪੱਤਰ ਮੰਗ ਕੇ ਮਿਆਦ ਵਧਾਉਣੀ ਹੈ। ਉਹ ਫਿਰ ਅਗਲੇ ਦਿਨ ਆਪਦੇ ਭਰਾ ਕੋਲ ਜਾਂਦੀ ਹੈ। ਉਹਨੂੰ ਕਹਿੰਦੀ, ਜੀ ਮੇਰਾ ਨਾ ਪਾਸਪੋਰਟ ਦੇ ਕਾਗਜ਼ ਦੇ ਦਿਓ, ਮੈਂ ਮਿਆਦ ਵਧਾਉਣੀ ਆ, ਕਿਉਂਕਿ ਮੈਂ ਇੱਥੇ ਪੜ੍ਹਨਾ ਚਾਹੁੰਦੀ ਹਾਂ, ਮੈਂ ਮਿਆਦ ਵਧਾਉਣੀ ਆ। ਉਹ ਖੁਸ਼ ਹੋ ਜਾਂਦੇ ਵੀ ਇਹ ਤਾਂ ਮਿਆਦ ਵਧਾਉਣੀ ਚਾਹੁੰਦੀ ਹੈ। ਉਹ ਮਨ ਮਨ ਵਿੱਚ ਖੁਸ਼ ਹੋ ਜਾਂਦੇ। ਉਹ ਜਦੋਂ ਲੈ ਕੇ ਜਾਂਦੇ ਤਾਂ ਉੱਥੋਂ ਜਦੋਂ ਉਹ ਆਖਦਾ ਮੈਂ ਜਾਂਦੀ ਹਾਂ ਤੁਹਾਡੇ ਨਾਲ, ਉਹ ਨਾਲ ਜਾਂਦਾ ਭਰਾ ਅਤੇ ਉੱਥੇ ਉਹ ਜੋ ਪਾਸਪੋਰਟ ਆਪਦੇ ਕੋਲ ਰੱਖਦਾ, ਉੱਥੇ ਉਹ ਮੰਗ ਲੈਂਦੀ ਹੈ ਸਾਰਿਆਂ ਦੇ ਸਾਹਮਣੇ, ਫਿਰ ਉਹਨੂੰ ਦੇਣਾ ਪੈਂਦਾ ਪਾਸਪੋਰਟ। ਉਹ ਪਾਸਪੋਰਟ ਲੈ ਕੇ ਅਤੇ ਕਲਾਸ ਲਾਉਣ ਚਲੀ ਜਾਂਦੀ ਅਤੇ ਉੱਥੇ ਆਪਦੇ ਉਹ ਨੀਰੂ ਨਾਂ ਦੇ ਦੋਸਤ ਨੂੰ ਉਹ ਦੇ ਦਿੰਦੀ ਆ ਪਾਸਪੋਰਟ ਆਪਦਾ ਸਾਰਾ, ਉਹ ਉਹਦੇ ਕਾਗਜ਼ ਪੱਤਰ ਤਿਆਰ ਕਰਨੇ ਸ਼ੁਰੂ ਕਰ ਦਿੰਦਾ ਅਤੇ ਕਰਦੇ ਕਰਾਉਂਦੇ ਕੁਛ ਹੀ ਦਿਨਾਂ ਦੇ ਵਿੱਚ ਉਹਦੇ ਕਾਗਜ਼ ਪੱਤਰ ਪੂਰੇ ਹੋ ਜਾਂਦੇ ਆ। ਅਤੇ ਉਹਦੇ ਉੱਥੋਂ ਉਹਨੂੰ ਇੱਥੇ ਜਦੋਂ ਕਾਗਜ਼ ਪੱਤਰ ਪੂਰੇ ਕਰਦਾ, ਉਹ ਉੱਥੇ ਉਹਨੂੰ ਕਮਰਾ ਲੈ ਕੇ ਦੇ ਦਿੰਦਾ। ਉਹ ਆਪਦਾ ਸਮਾਨ ਜਦੋਂ ਚੱਕਣ ਜਾਂਦੀ ਹੈ ਨਾ, ਉਹ ਕਹਿੰਦੀ, ਕਿਉਂ ਤੂੰ ਸਮਾਨ ਚੱਕ ਕੇ ਕੀ ਕਰਨਾ? ਕਹਿੰਦੀ, ਨਹੀਂ, ਮੈਂ ਇੱਥੇ ਅੱਡ ਹੀ ਰਹਿਣਾ ਚਾਹੁੰਦੀ ਤੁਹਾਡੇ ਨਾਲੋਂ, ਮੈਂ ਆਪਦਾ ਕੋਰਸ ਕਰਨਾ ਚਾਹੁੰਦੀ। ਉਹ ਬੜਾ ਇੱਕ ਦੂਜੇ ਕੰਨੀ ਵੇਖਦੇ ਆ, ਕੀ ਹੋ ਗਿਆ, ਕੀ ਨਾ ਹੋ ਗਿਆ, ਸਾਰਾ ਕੁਛ ਆਪਾਂ ਤਾਂ ਪੱਟੇ ਗਏ, ਇੰਨਾ ਕੁਛ ਕੀਤਾ। ਫਿਰ ਉਹਦਾ ਸਮਾਨ ਚੱਕ ਕੇ ਉਹ ਬਾਹਰ ਸੁੱਟ ਦਿੰਦੇ ਆ। ਫਿਰ ਉਹ ਕੁੜੀ ਉਹ ਸਮਾਨ ਲੈ ਕੇ, ਉਸ ਨੀਰੂ ਨੇ ਇੱਕ ਕਮਰਾ ਲੈ ਕੇ ਦਿੱਤਾ ਹੁੰਦਾ, ਉੱਥੇ ਰਹਿਣ ਲੱਗ ਜਾਂਦੀ ਅਤੇ ਉੱਥੇ ਪੜ੍ਹਦੀ ਰਹਿੰਦੀ ਹੈ ਅਤੇ ਕੁਛ ਹੀ ਚਿਰਾਂ ਦੇ ਵਿੱਚ ਉਹਦਾ ਸਮਾਨ ਵੀ ਵੀਜ਼ਾ ਲੱਗ ਜਾਂਦਾ। ਵੀਜ਼ਾ ਲੱਗ ਜਾਂਦਾ ਅਤੇ ਉਹ ਉੱਥੇ ਵਾਪਸ ਆ ਜਾਂਦੀ ਆ ਆਪਦੇ ਪਿੰਡ। ਅਤੇ ਉਹ ਮੁੰਡਾ ਵੀ ਸੋਚਦਾ ਰਹਿੰਦਾ ਵੀ ਕੀ ਗੱਲ ਵੀ ਗਈ ਅਤੇ ਉਹਨੇ ਫੋਨ ਵੀ ਨਾ ਕੀਤਾ। ਫਿਰ ਉਹ ਆਪਦੀ ਫੈਕਟਰੀ ਕੰਨੀ ਜਾਂਦੀ ਅਤੇ ਉਹ ਫੈਕਟਰੀ ਵੀ ਉਸ ਮੁੰਡੇ ਦੇ ਨਾਂ 'ਤੇ ਲੱਗੀ ਹੁੰਦੀ ਹੈ। ਉਹ ਜਦੋਂ ਸਾਰੇ ਕਾਗਜ਼ ਪੱਤਰ ਪੂਰੇ ਕਰਾਉਂਦੀ ਹੈ ਅਤੇ ਉਹਨਾਂ ਨੂੰ ਜਾ ਕੇ ਉਹ ਇਤਲਾਹ ਜਾਂਦੀ ਹੈ ਉੱਥੇ ਉਹਦੇ ਮਾਸੀ ਦੇ ਮੁੰਡੇ ਨੂੰ ਵੀ ਜਦੋਂ ਵੀ ਤੁਸੀਂ ਇੰਡੀਆ ਆਓਗੇ, ਤੁਹਾਡੀ ਗ੍ਰਿਫਤਾਰੀ ਹੋਊਗੀ। ਉਹ ਫਿਰ ਇੰਡੀਆ ਆਉਣ ਤੋਂ ਡਰਦੇ ਰਹਿੰਦੇ ਆ, ਨਹੀਂ ਆਉਂਦੇ ਇੰਡੀਆ। ਅਤੇ ਫਿਰ ਉੱਥੇ ਇੱਕ ਆਸ਼ਰਮ ਖੋਲ੍ਹ ਲੈਂਦੀ ਆ ਅਪਾਹਜ ਬੱਚਿਆਂ ਵਾਲਾ। ਉਹ ਉੱਥੇ ਉਹਨਾਂ ਦੇ ਵਿੱਚ ਕਲਾਸਾਂ ਲਾਉਂਦੀ ਆ ਅਤੇ ਨਾਲੇ ਆਪਦੀ ਫੈਕਟਰੀ ਨੂੰ ਸਾਂਭਦੀ ਆ। ਸਾਂਭਦੀ ਆ ਅਤੇ ਸਾਲ ਬੀਤ ਜਾਂਦਾ ਅਤੇ ਉਹੀ ਮੁੰਡਾ ਇੱਕ ਦਿਨ ਆ ਕੇ ਬਾਰ ਦੀ ਘੰਟੀ ਖੜਕਾਉਂਦਾ ਅਤੇ ਬਾਰ ਖੋਲ੍ਹਦੀ ਆ ਅਤੇ ਵੇਖਦੀ ਆ, ਇਹ ਤਾਂ ਉਹੀ ਵੀਰੂ ਆ। ਵੀਰੂ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਆ ਮਨ ਮਨ ਵਿੱਚ। ਉਹ ਵੀ ਬਹੁਤ ਖੁਸ਼ ਹੁੰਦਾ। ਉਹ ਕਹਿੰਦਾ, ਤੂੰ ਮੈਨੂੰ ਫੋਨ ਨਹੀਂ ਕੀਤਾ। ਉਹ ਕਹਿੰਦੀ, ਤੁਸੀਂ ਮੈਨੂੰ ਨਹੀਂ ਕੀਤਾ। ਉਹ ਕਹਿੰਦਾ, ਮੈਂ ਤਾਂ ਇੰਝ ਨਾ ਕੀਤਾ ਵੀ ਤੁਸੀਂ ਆਪੇ ਕਰ ਲਓਗੇ। ਐਂ ਕਰਦੇ ਕਰਾਉਂਦੇ ਭਾਈ ਉਹ ਦੋਹਾਂ ਜਣੇ ਇੱਕ ਮੁੰਦਰੀ ਲਿਆਉਂਦਾ ਅਤੇ ਉਹ ਆਪਦੀ ਮੁੱਠੀ ਦੇ ਵਿੱਚ ਪਾ ਕੇ ਕਹਿੰਦਾ, ਲੈ ਮੁੱਠੀ ਖੋਲ੍ਹ, ਤੇਰੇ ਵਾਸਤੇ ਮੈਂ ਗਿਫਟ ਲੈ ਕੇ ਆਇਆ। ਉਹ ਇਹੋ ਜਿਹਾ ਕਿਹੋ ਜਿਹਾ ਗਿਫਟ ਹੈ ਜਿਹੜਾ ਮੁੱਠੀ ਦੇ ਵਿੱਚ? ਜਦੋਂ ਖੋਲ੍ਹਦੀ ਹੈ ਤਾਂ ਮੁੰਦਰੀ ਨਿਕਲਦੀ ਹੈ। ਜਦੋਂ ਮੁੰਦਰੀ ਨਿਕਲਦੀ ਹੈ ਤਾਂ ਮੁੰਦਰੀ ਉਹ ਉਹਨੂੰ ਫੜਾ ਦਿੰਦਾ। ਉਹ ਕਹਿੰਦਾ ਵੀ ਜੇ ਤੂੰ ਚਾਹੇ ਤਾਂ ਮੈਂ ਤੇਰੇ ਨਾਲ ਵਿਆਹ ਕਰਾ ਸਕਦਾ, ਜੇ ਤੂੰ ਖੁਸ਼ ਹੈ। ਫਿਰ ਉਹ ਭਾਈ ਉਹਦੇ ਨਾਲ ਉਹ ਮੁੰਦਰੀ ਆਪਦੇ ਆਪ ਉਹਦੇ ਕੋਲੋਂ ਹੱਥ 'ਤੇ ਪਵਾ ਲੈਂਦੀ ਹੈ ਅਤੇ ਫਿਰ ਉਹਦੇ ਨਾਲ ਉਹਦਾ ਵਿਆਹ ਹੋ ਜਾਂਦਾ ਅਤੇ ਦੋਵੇਂ ਸੁਖੀ ਸੁਖੀ ਵਸਣ ਲੱਗਦੇ ਅਤੇ ਉਹਦੇ ਮਾਂ ਪਿਓ ਆ ਜਾਂਦੇ ਆ। ਉਹ ਵਿਆਹ ਦੇ ਟਾਈਮ ਉਹਦੇ ਤਾਂ ਮੁੰਡੇ ਦੇ ਮਾਂ ਪਿਓ ਵੀ ਆ ਕੇ ਬੜੇ ਖੁਸ਼ ਹੁੰਦੇ ਆ। ਉਹ ਆ ਕੇ ਉਹਦਾ ਵਿਆਹ ਕਰਦੇ ਆ ਅਤੇ ਖੁਸ਼ੀ ਖੁਸ਼ੀ ਵਸਣ ਲੱਗ ਜਾਂਦੇ ਆ। ਅਤੇ ਕੁੜੀ ਜਿਹੜੀ ਉਹ ਕਹਿੰਦੀ ਵੀ ਮੈਂ ਇੰਡੀਆ ਹੀ ਰਹਿਣਾ ਚਾਹੁੰਦੀ ਹਾਂ। ਉਹ ਕਹਿੰਦੇ ਵੀ ਚੱਲ ਠੀਕ ਹੈ, 6 ਮਹੀਨੇ ਤੂੰ ਇੰਡੀਆ ਰਿਹਾ ਕਰੀਂ, 6 ਮਹੀਨੇ ਆਪਾਂ ਉੱਥੇ ਕੈਨੇਡਾ ਜਾਇਆ ਕਰਾਂਗੇ। ਉਹ 6 ਮਹੀਨੇ ਉੱਥੇ ਚਲੇ ਜਾਂਦੇ, 6 ਮਹੀਨੇ ਇੱਥੇ। ਇਸੇ ਤਰ੍ਹਾਂ ਬੜੀ ਖੁਸ਼ੀ ਖੁਸ਼ੀ ਉਹਨਾਂ ਦਾ ਜੀਵਨ ਬਤੀਤ ਹੋਣ ਲੱਗ ਜਾਂਦਾ। ਦੇਖੋ ਜੀ, ਆਪਾਂ ਤਾਂ ਇਹ ਕਹਿੰਦੇ ਹਾਂ ਜਿਹੜੇ ਰਿਸ਼ਤੇ ਆ, ਰਿਸ਼ਤਿਆਂ ਨੂੰ ਚੰਗੀ ਤਰ੍ਹਾਂ ਨਿਭਾਓ। ਜਿਵੇਂ ਇੱਕ ਮਾਸੀ ਦੇ ਪੁੱਤ ਨੇ ਕਿਵੇਂ ਉਸ ਕੁੜੀ ਨੂੰ ਬਗਲ 'ਚ ਲਿਆ ਕੇ ਉਹਨੂੰ ਕੈਨੇਡਾ ਲੈ ਕੇ ਗਿਆ ਅਤੇ ਉਹਦਾ ਸਾਰਾ ਜਾਇਦਾਦ ਸੀ ਆਪਦੇ ਨਾਂ 'ਤੇ ਲਾਈ। ਰਿਸ਼ਤੇ ਨਿਭਾਉਣੇ ਆ ਤਾਂ ਸਹੀ ਤਰੀਕੇ ਨਾਲ ਨਿਭਾਉਣੇ ਚਾਹੀਦੇ। ਇਹ ਰਿਸ਼ਤੇ ਜਿਹੜੇ ਬੇਗਾਨੇ ਹੁੰਦੇ, ਉਹ ਰਿਸ਼ਤੇ ਵਧੀਆ ਨਿਭਾ ਸਕਦੇ ਆ। ਆਪਦੇ ਰਿਸ਼ਤੇ ਜਿਹੜੇ ਆਪਦੇ ਹੁੰਦੇ ਆ, ਉਹ ਰਿਸ਼ਤੇ ਨਿਭਾਉਣ ਦੇ ਵਿੱਚ ਨਫਿੱਟ ਰਹਿੰਦੇ ਆ। ਇਸ ਲਈ ਸਾਰਿਆਂ ਮੂਹਰੇ ਇਹੀ ਬੇਨਤੀ ਆ ਵੀ ਜੋ ਵੀ ਇਸੇ ਤਰ੍ਹਾਂ ਦੀਆਂ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਦਾ ਚੀਜ਼ਾਂ ਨੂੰ ਹੜੱਪ ਨਾ ਕਰੋ ਅਤੇ ਉਹਨਾਂ ਨਾਲ ਸਗੋਂ ਤਾਲਮੇਲ ਰੱਖ ਕੇ ਉਹਨਾਂ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਓ। ਇੰਨਾ ਕਹਿੰਦੀ ਹੋਈ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।